ਸੁਣਿਆ ਸੀ ਵੀ ਝੂਠ ਦੇ ਪੈਰ ਨਹੀਂ ਹੁੰਦੇ, ਪਰ ਇੱਕ ਝੂਠ ਨੇ ਤਿੰਨ ਦਿਨਾਂ ਤੋਂ ਪੰਜਾਬ ਨੂੰ ਵਖਤ ਪਾ ਰੱਖਿਆ।
ਜਾਖੜ ਸਾਹਿਬ ਸਾਨੂੰ ਇਹ ਦੱਸਣ ਵੀ ਜਿਹੜੀ ਹੈ ਇਹੋ ਜਿਹੀ ਕਿਹੜੀ ਸੈਂਟਰ ਦੀ ਏਜੰਸੀ ਆ, ਇਹੋ ਜਿਹਾ ਕਿਹੜਾ ਅਫਸਰ ਹੈ ਸੈਂਟਰ ਦੀ ਏਜੰਸੀ ਦਾ ਜਿਹੜਾ ਯੂਨੀਅਨ ਹੋਮ ਮਿਨਿਸਟਰ ਨੂੰ ਰਿਪੋਰਟ ਨਹੀਂ ਕਰ ਰਿਹਾ ਤੇ ਕਿਉਂ ਨਹੀਂ ਕਰ ਰਿਹਾ, ਉਹਦੇ ਤੇ ਕੀ ਐਕਸ਼ਨ ਲੈ ਰਹੇ ਆ?
ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ। ਬਾਜਵਾ ਸਾਹਿਬ ਤਾਂ ਖੈਰ ਬਾਜਵਾ ਸਾਹਿਬ ਦੀ ਆਪ ਛੱਡਿਆ ਹੈ ਸਾਰਾ ਕੁਝ, ਘੜ ਕੇ ਤੋਰਤੀ ਉਹਨਾਂ ਨੇ। ਅਖਬਾਰ ਪੜ੍ਹ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਇੱਕ ਖਬਰ ਤੋਰਤੀ ਵੀ ਇੰਨੇ ਬੰਮ ਆਏ। ਬਿਲਕੁਲ ਪਤਾ ਹੈ ਬਾਜਵਾ ਸਾਹਿਬ ਨੂੰ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ।
ਕਿ ਜਿਹੜਾ ਬਾਜਵਾ ਸਾਹਿਬ ਹੈ, ਇਹ ਜਾਂ ਤਾਂ ਝੂਠ ਬੋਲਦੇ ਆ ਜਾਂ ਉਹਦੇ ਕੋਲ ਇਨਫੋਰਮੇਸ਼ਨ ਉਹਦੇ ਕੋਲ ਵੀ ਸੀ। ਜੇ ਉਹਦੇ ਅਫਸਰ, ਯੂਨੀਅਨ ਹੋਮ ਮਿਨਿਸਟਰ ਦੇ ਅਫਸਰ ਉਹਨੂੰ ਰਿਪੋਰਟ ਨਹੀਂ ਕਰਦੇ ਤਾਂ ਉਹਨਾਂ ਤੇ ਕਾਰਵਾਈ ਹੋਵੇ।
ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਖਸੀਅਤ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ, ਕਿਸੇ ਨਾ ਕਿਸੇ ਤਰ੍ਹਾਂ ਮੈਂ ਆਪਣਾ ਨਿਊਜ਼ ਦੇ ਅੰਦਰ, ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ।
ਕਿਸਾਨੀ ਨੂੰ ਬਰਬਾਦ ਕਰਨ ਵਾਲੇ ਕਿਸਾਨੀ ਨੂੰ ਕਿਹਨੇ ਰੋਕਿਆ ਸੀਗਾ ਜੀ ਸਿੰਘੂ ਬਾਰਡਰ ਤੇ? ਕਿਹਨੇ ਰੋਕਿਆ ਸੀ ਸ਼ੰਭੂ ਬਾਰਡਰ ਦੇ ਉੱਤੇ? ਉਹਨਾਂ ਨੂੰ ਰੋਲ ਕੇ ਰੱਖਤਾ ਉਹਨਾਂ ਨੇ, ਤੇਰਾਂ ਤੇਰਾਂ ਮਹੀਨੇ ਉਹਨਾਂ ਨੇ ਉੱਥੇ ਬਿਠਾਈ ਰੱਖਿਆ ਸੜਕਾਂ ਦੇ ਉੱਤੇ ਉਹਨਾਂ ਨੂੰ।
ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਭਵਿੱਖ, ਸਭ ਕਿਸੇ ਨੂੰ ਇਹਦੇ ਤੇ ਅੱਖ ਵੀ ਨਹੀਂ ਮਾੜੀ ਚੱਕਣ ਦੇਣੀ ਸਰ।
ਉਹ ਕਿਹੜੀ ਏਜੰਸੀ ਹੈ ਬਾਜਵਾ ਸਾਹਿਬ? ਕਿਹੜਾ ਅਫਸਰ ਹੈ ਜਿਹੜਾ ਹੋਮ ਮਿਨਿਸਟਰ ਨੂੰ ਨਾ ਰਿਪੋਰਟ ਕਰਕੇ ਤੁਹਾਨੂੰ ਕਰ ਰਿਹਾ? ਤੁਸੀਂ ਕੀ ਚੀਜ਼ ਹੋ?
ਸੁਣਿਆ ਸੀ ਵੀ ਝੂਠ ਦੇ ਪੈਰ ਨਹੀਂ ਹੁੰਦੇ, ਪਰ ਇੱਕ ਝੂਠ ਨੇ ਤਿੰਨ ਦਿਨਾਂ ਤੋਂ ਪੰਜਾਬ ਨੂੰ ਵਖਤ ਪਾ ਰੱਖਿਆ। ਸਾਰੇ ਪੰਜਾਬ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੋਝੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ। ਬਾਜਵਾ ਸਾਹਿਬ ਤਾਂ ਖੈਰ ਬਾਜਵਾ ਸਾਹਿਬ ਦੀ ਆਪ ਛੱਡਿਆ ਹੈ ਸਾਰਾ ਕੁਝ, ਘੜ ਕੇ ਤੋਰਤੀ ਉਹਨਾਂ ਨੇ। ਅਖਬਾਰ ਪੜ੍ਹ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਇੱਕ ਖਬਰ ਤੋਰਤੀ ਵੀ ਇੰਨੇ ਬੰਮ ਆਏ। ਬਿਲਕੁਲ ਪਤਾ ਹੈ ਬਾਜਵਾ ਸਾਹਿਬ ਨੂੰ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ। ਤੇ ਉਸ ਤੋਂ ਵੱਡੀ ਗੱਲ ਹੈ, ਚੀਫ ਮਿਨਿਸਟਰ ਨੂੰ ਪਤਾ ਹੈ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ। ਤਾਂ ਚੀਫ ਮਿਨਿਸਟਰ ਦਾ ਚੀਫ ਮਿਨਿਸਟਰ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਿਟੀ, ਆਪਣੀ ਭਰੋਸੇਮੰਦਗੀ ਇਸ ਕਦਰ ਤੇ ਲਿਆ ਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ। ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਦੇ ਹੱਕ 'ਚ ਨਿਤਰੇ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਐ, ਉਹਨਾਂ ਨੂੰ ਪਤਾ ਹੈ ਬਾਜਵਾ ਸਾਹਿਬ, ਉਹ ਤਾਂ ਕਹਿ- ਖੁਦ ਕਹਿੰਦੇ ਸੀ ਵੀ ਇਹ ਤਾਂ ਸ਼ਗੂਫੇ ਛੱਡਣ ਵਾਲੇ ਲੀਡਰ ਹੈ। ਉਹਨਾਂ ਨੂੰ ਪਤਾ ਵੀ ਕੋਈ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਐਵੇਂ ਇੱਕ ਗੋਡੇ ਤੇ ਘੜ ਕੇ ਇਹਨਾਂ ਨੇ ਤੋਰਤੀ। ਪਰ ਸਾਰੇ ਪੰਜਾਬ ਨੂੰ ਤਾਂ ਵਖਤ ਪਿਆ ਸਭ ਤਿੰਨ ਦਿਨਾਂ ਤੋਂ ਆਹੀ ਲੱਲਾ ਲਾ ਹੋਈ ਖੜੀ ਹੈ ਪੰਜਾਬ 'ਚ, ਪਚਵੰਜਾ ਬੰਮ ਆ ਗਏ ਜੀ, ਕੋਈ ਗੁੰਮ ਗਏ ਜੀ, ਕੁਝ ਚੱਲ ਗਏ ਜੀ। ਉਹ ਕਿਉਂ ਰਿਹਾ? ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਖਸੀਅਤ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ, ਤੇ ਕਿਸੇ ਨਾ ਕਿਸੇ ਤਰ੍ਹਾਂ ਮੈਂ ਆਪਣਾ ਨਿਊਜ਼ ਦੇ ਅੰਦਰ, ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ। ਉਹਨਾਂ ਦਾ ਐਟੀਟਿਊਡ ਤਾਂ ਹੈ, ਬਦਨਾਮ ਹੁਏ ਤਾਂ ਕਿਆ ਹੁਏ, ਨਾਮ ਤਾਂ ਹੋ ਗਿਆ। ਤਿੰਨ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ, ਬਾਜਵਾ ਸਾਹਿਬ ਨੇ ਬਿਆਨ ਦੇ ਦਿਏ ਜੀ, ਬਾਜਵਾ ਸਾਹਿਬ ਕੋ ਪੁਲਿਸ ਆ ਗਈ ਜੀ, ਬਾਜਵਾ ਸਾਹਿਬ ਕੋ ਸਮਨ ਹੋ ਗਿਆ ਜੀ, ਬਾਜਵਾ ਸਾਹਿਬ ਕੋ ਵਕੀਲ ਆ ਗਿਆ ਜੀ।
ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਜ ਸਿਸੋਦੀਆ ਜੀ ਹੈ, ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ, ਭਗਵੰਤ ਮਾਨ ਜੀ ਹੈ, ਉਹਨਾਂ ਨੂੰ ਬਿਆਨ ਛੱਡਣ ਦਾ ਮੌਕਾ ਮਿਲ ਗਿਆ ਆਪਣੀ। ਜਿੱਥੇ ਤਾਈਂ ਕਾਂਗਰਸੀ ਸੜਕਾਂ ਤੇ ਜਿਹੜੇ ਅੱਜ ਉਤਰੇ ਹੈ, ਉਹਨਾਂ ਸਾਰਿਆਂ ਨੂੰ ਤਾਂ ਹੈ ਵੀ ਆਜ ਆਇਆ ਹੈ ਊਂਟ ਪਹਾੜ ਤਲੇ। ਮਸਾਂ ਬਾਜਵਾ ਸਾਹਿਬ ਹੋਰੀਂ ਸੂਤ ਆਏ ਹੈ, ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਘਰ ਤਾਂ ਕੋਈ ਛੱਡਿਆ ਨਹੀਂ, ਸਾਰਿਆਂ ਨਾਲ ਛੱਤੀ ਦਾ ਅੰਕੜਾ ਹੈ, ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ। ਉਹ ਆਪਣੀਆਂ ਖੁੰਦਕਾਂ ਕੱਢ ਰਹੇ ਵੀ ਬਾਜਵਾ ਸਾਹਿਬ ਨੂੰ ਨਿਬੇੜ ਦਈਏ, ਐਤਕੀ ਕਾਬੂ ਆਇਆ, ਇੱਕ ਕੈਂਡੀਡੇਟ ਦਾ ਘੱਟ ਕਰੀਏ ਚੀਫ ਮਿਨਿਸਟਰੀ ਦਾ। ਬਾਜਵਾ ਸਾਹਿਬ ਨਿਬੜ ਗਏ ਕਿ ਨਿਬੜਨਗੇ ਕਿ ਨਹੀਂ ਨਿਬੜਨਗੇ, ਆਹ ਤਾਂ ਗੱਲ ਹੋਰ ਦੀ ਗੱਲ ਹੈ। ਪੰਜਾਬ ਨੂੰ ਨਿਬੇੜਨ ਕਿਉਂ ਲੱਗੇ ਹੋ ਸਾਹਿਬ? ਭਗਵੰਤ ਮਾਨ ਜੀ, ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾਓ, ਸਰਕਾਰ ਤੁਹਾਡੇ ਕੋਲ ਅਜੇ ਡੇਢ ਪੌਣੇ ਦੋ ਸਾਲ ਪਏ ਹੈ। ਆ ਜਿਹੜੇ ਬਾਹਰੋਂ ਆ ਕੇ ਬੈਠੇ ਚੱਲੇ ਕਾਰਤੂਸ ਹੈ, ਕਿਉਂਕਿ ਪੰਜਾਬ ਨੂੰ ਖਤਰਾ ਹੀ ਨਾ ਚੱਲੇ ਕਾਰਤੂਸਾਂ ਤੋਂ ਸਭ। ਆ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਆ, ਇਹਨਾਂ ਨੂੰ ਮੈਂ ਹਿਊਮਨ ਬੰਬ ਤਾਂ ਕੀ ਕਹਾਂ ਸਾਹਿਬ, ਇਹਨਾਂ ਤੋਂ ਖਤਰਾ ਹੈ। ਬੰਬ ਕਿੰਨੇ ਚੱਲ ਗਏ ਕਿ ਨਹੀਂ ਚੱਲ ਗਏ। ਚੱਲੇ ਪੋਲੀਟੀਸ਼ੀਅਨ ਜਿਹੜੇ ਇੱਥੇ ਫਿਊਜ਼ ਪੋਲੀਟੀਸ਼ੀਅਨ ਹੈ, ਦੀਵਾਲੀਆਂ ਤੇ ਚੱਲੇ ਪਟਾਕਿਆਂ ਵਾਂਗੂ ਹੈ, ਬਾਅਦ ਚ ਇਹਨਾਂ ਨੂੰ ਕੱਢ ਕੇ ਕੋਈ ਵਾਰ ਤਿਉਹਾਰ ਤੇ ਇਹਨਾਂ ਨੂੰ ਚਲਾ ਲਓ। They are only ਸਿਰਫ ਤੇ ਸਿਰਫ ਇੱਕ ਬਵੰਡਰ ਖੜਾ ਕਰਨ ਵਾਲਾ ਹੀ ਹੈ, ਕੋਈ ਕੁਝ ਵੀ ਇਹਨਾਂ ਦੀ ਗੱਲ 'ਚ ਨਾ ਕੋਈ ਵਜਨ ਹੈ, ਨਾ ਹੀ ਇਹਨਾਂ ਦਾ ਕੋਈ ਵਜੂਦ ਹੈ। ਪਰ ਪੰਜਾਬ ਨੂੰ ਬਚਾ ਕੇ, ਪੰਜਾਬ ਦੇ, ਮੈਂ ਫੇਰ ਇਸ ਗੱਲ ਨੂੰ ਦੁਹਰਾ ਰਿਹਾ, ਸਾਰੇ ਲੀਡਰਾਂ ਨੂੰ ਤਾਂ ਛੱਡੋ, ਲੀਡਰ ਤਾਂ ਆਪਣੀ ਆਪਣੀ ਰਾਜਨੀਤੀ ਚਮਕਾ ਰਹੇ, ਮੈਂ ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਭਵਿੱਖ ਸਭ ਕਿਸੇ ਨੂੰ ਇਹਦੇ ਤੇ ਅੱਖ ਵੀ ਨਹੀਂ ਮਾੜੀ ਚੱਕਣ ਦੇਣੀ ਸਾਹਿਬ।
ਬੀਜੇਪੀ ਨੂੰ ਸਵਾਲ ਦਾ ਜਵਾਬ ਦੇਣ ਦੀ ਲੋੜ ਹੈ। ਜਾਖੜ ਸਾਹਿਬ ਸਾਨੂੰ ਇਹ ਦੱਸਣ ਵੀ ਜਿਹੜੀ ਹੈ ਇਹੋ ਜਿਹੀ ਕਿਹੜੀ ਸੈਂਟਰ ਦੀ ਏਜੰਸੀ ਆ, ਇਹੋ ਜਿਹਾ ਕਿਹੜਾ ਅਫਸਰ ਹੈ ਸੈਂਟਰ ਦੀ ਏਜੰਸੀ ਦਾ ਜਿਹੜਾ ਯੂਨੀਅਨ ਹੋਮ ਮਿਨਿਸਟਰ ਨੂੰ ਰਿਪੋਰਟ ਨਹੀਂ ਕਰ ਰਿਹਾ ਤੇ ਕਿਉਂ ਨਹੀਂ ਕਰ ਰਿਹਾ, ਉਹਦੇ ਤੇ ਕੀ ਐਕਸ਼ਨ ਲੈ ਰਹੇ ਆ। ਯੂਨੀਅਨ ਹੋਮ ਮਿਨਿਸਟਰ ਇਹ ਗੱਲ ਦੱਸੇ ਕਿ ਜਿਹੜਾ ਬਾਜਵਾ ਸਾਹਿਬ ਹੈ ਇਹ ਜਾਂ ਤਾਂ ਝੂਠ ਬੋਲਦੇ ਆ ਜਾਂ ਉਹਦੇ ਕੋਲ ਇਨਫੋਰਮੇਸ਼ਨ ਉਹਦੇ ਕੋਲ ਵੀ ਸੀ। ਜੇ ਉਹਦੇ ਅਫਸਰ, ਯੂਨੀਅਨ ਹੋਮ ਮਿਨਿਸਟਰ ਦੇ ਅਫਸਰ ਉਹਨੂੰ ਰਿਪੋਰਟ ਨਹੀਂ ਕਰਦੇ ਤਾਂ ਉਹਨਾਂ ਤੇ ਕਾਰਵਾਈ ਹੋਵੇ। ਇਹਨਾਂ ਇਹਨਾਂ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਆ। ਕਿਸਾਨੀ ਨੂੰ ਬਰਬਾਦ ਕਰਨ ਵਾਲੇ, ਕਿਸਾਨੀ ਨੂੰ ਕਿਹਨੇ ਰੋਕਿਆ ਸੀਗਾ ਜੀ ਸਿੰਘੂ ਬਾਰਡਰ ਤੇ? ਕਿਹਨੇ ਰੋਕਿਆ ਸੀ ਸ਼ੰਭੂ ਬਾਰਡਰ ਦੇ ਉੱਤੇ? ਉਹਨਾਂ ਨੂੰ ਰੋਲ ਕੇ ਰੱਖਤਾ ਉਹਨਾਂ ਨੇ, ਤੇਰਾਂ ਤੇਰਾਂ ਮਹੀਨੇ ਉਹਨਾਂ ਨੇ ਉੱਥੇ ਬਿਠਾਈ ਰੱਖਿਆ ਸੜਕਾਂ ਦੇ ਉੱਤੇ ਉਹਨਾਂ ਨੂੰ। ਕਿਹੜੀ ਕਿਸਾਨੀ ਦੀ ਫਿਕਰ ਹੈ ਇਹਨਾਂ ਨੂੰ ਜੀ? ਕਿਹੜੀ ਜਵਾਨੀ ਦੀ ਫਿਕਰ ਹੈ ਇਹਨਾਂ ਨੂੰ? ਜਵਾਨੀ ਤੇ ਤਾਂ ਇਹਨਾਂ ਦਾ ਹਿਮਾਚਲ 'ਚ ਹਮਲੇ ਕਰਾਉਂਦੇ ਆ ਇਹ। ਕਿਹੜੀ ਜਵਾਨੀ ਦੀ ਫਿਕਰ ਹੈ ਇਹਨਾਂ ਦੇ? ਜਿਹੜੇ ਤੁਹਾਡੇ ਚਾਹੇ ਮਹਾਰਾਸ਼ਟਰ ਦੀ ਪੋਰਟ ਹੋਵੇ, ਚਾਹੇ ਗੁਜਰਾਤ ਦੀ ਪੋਰਟ ਹੋਵੇ, ਉੱਥੋਂ ਨਸ਼ੇ ਆ ਰਹੇ ਆ। ਕਿਹੜੀ ਕਿਹੜੀ ਜਾਖੜ ਸਾਹਿਬ ਕਿਹੜੀ ਦੁਨੀਆ 'ਚ ਰਹਿੰਦੇ ਆ? ਡਰੋਨ ਆ ਰਹੇ ਆ, ਇਹਨਾਂ ਨੇ ਟੀਵੀ ਤੇ ਦਿਖਾਈ ਜਾਂਦੇ ਆ ਵੀ ਜਿਹੜਾ ਲੇਜ਼ਰ ਬਣਾਤਾ ਜੀ ਉਹਦੇ ਨਾਲ ਡਰੋਨ ਸੜ ਜਾਏਗੀ। ਉਹ ਕਿਉਂ ਨਹੀਂ ਯੂਜ਼ ਕਰਦੇ ਇਸ ਬਾਰਡਰ ਦੇ ਉੱਤੇ? ਇੱਥੇ ਕਿਉਂ ਨਹੀਂ ਟੈਸਟ ਕਰਦੇ ਪੰਜਾਬ ਦੇ ਵਿੱਚ? ਕਿਉਂ ਆ ਰਹੀਆਂ ਡਰੋਨਸ? ਕਿਉਂ ਇਹਨਾਂ ਦੀ ਜਿਹੜੀ ਨੈਸ਼ਨਲ ਜਿਹੜੀ ਜਿਹੜੀ ਨਾਰਕੋਟਿਕਸ ਕੰਟਰੋਲ ਬਿਊਰੋ ਆ ਕਿਉਂ ਸੁੱਤੀ ਪਈ ਆ? ਕਿਉਂ ਇਹਨਾਂ ਦੀ ਜਿਹੜੀ ਬੀਐਸਐਫ ਹੈ, ਕਿਉਂ ਇਹਨਾਂ ਦੀਆਂ ਸੈਂਟਰਲ ਏਜੰਸੀਜ਼ ਜਿਹੜੀਆਂ ਹੈਗੀਆਂ ਉਹ ਕਿਉਂ ਸੁੱਤੀਆਂ ਪਈਆਂ? ਕਿਉਂ ਨਸ਼ੇ ਆਣ ਦਿੱਤੇ ਜਾ ਰਹੇ ਆ ਪੰਜਾਬ ਦੇ ਵਿੱਚ? ਗੁਜਰਾਤ ਤੋਂ ਵੀ, ਮਹਾਰਾਸ਼ਟਰ ਤੋਂ ਵੀ, ਹਿਮਾਚਲ ਤੋਂ ਵੀ ਕਿਉਂ ਆ ਰਹੇ ਆ ਦੂਜੇ ਦੂਜੇ ਸਟੇਟਸ ਦੇ ਉੱਤੋਂ, ਜਿੱਥੇ ਡਬਲ ਇੰਜਨ ਸਰਕਾਰਾਂ ਹੈਗੀਆਂ?
ਸੋ ਸੁਨੀਲ ਜਾਖੜ ਜੀ ਨੂੰ ਇਹਨਾਂ ਸ- ਇਹਨਾਂ ਦੇ ਸੰਜੀਦਾ ਹੋ ਕੇ ਇਹਨਾਂ ਦੇ ਗੰਭੀਰ ਮਸਲੇ ਆ, ਉਹਦੇ ਜਵਾਬ ਦੇਣੇ ਚਾਹੀਦੇ ਆ। ਬਾਜਵਾ ਜੀ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਵੀ ਸੈਂਟਰ ਦੀ ਏਜੰਸੀ ਜਿਹੜੀ ਆ, ਮੈਨੂੰ ਉਹਦੇ ਸੀਨੀਅਰ ਅਫਸਰ ਨੇ ਦੱਸਿਆ। ਉਹ ਕਿਹੜੀ ਏਜੰਸੀ ਹੈ ਬਾਜਵਾ ਸਾਹਿਬ? ਕਿਹੜਾ ਅਫਸਰ ਹੈ ਜਿਹੜਾ ਹੋਮ ਮਿਨਿਸਟਰ ਨੂੰ ਨਾ ਰਿਪੋਰਟ ਕਰਕੇ ਤੁਹਾਨੂੰ ਕਰ ਰਿਹਾ? ਤੁਸੀਂ ਕੀ ਚੀਜ਼ ਹੋ? ਇਹ ਬਾਜਵਾ ਜੀ ਇਹਦਾ ਜਵਾਬ ਦੇਣ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਆ, ਇਹ ਪ੍ਰਧਾਨ ਹੁੰਦੇ ਸੀ ਸੁਨੀਲ ਜਾਖੜ ਜੀ, ਉਹਨੇ ਕਿਹਾ ਸੀ ਬਾਜਵੇ ਦੇ ਅੱਤਵਾਦੀਆਂ ਨਾਲ ਸੰਬੰਧ ਹੈ। ਹੋ ਸਕਦਾ ਜਿਹੜੇ ਉਹ ਵਾਲੇ ਅੱਤਵਾਦੀ ਸੀ, ਉਹਦੀ ਉਹਨਾਂ ਨੇ ਚਿੱਠੀ ਲਿਖੀ ਸੀ ਸੋਨੀਆ ਗਾਂਧੀ ਨੂੰ, ਉਹ ਦੱਸਣ ਕਿਹੜੀ ਚਿੱਠੀ ਸੀ, ਉਹ ਸਬੂਤ ਦੱਸਣ ਕਿਹੜੇ ਅੱਤਵਾਦੀਆਂ ਨਾਲ ਸੰਬੰਧ ਸੀ ਬਾਜਵਾ ਜੀ ਦੇ ਉਸ ਵੇਲੇ। ਉਹ ਗੱਲ ਸਾਹਮਣੇ ਆਣੀ ਚਾਹੀਦੀ ਆ। ਉਹ ਇਹ ਨਾ ਮਤਲਬ ਕਿ ਜਿਹੜੇ ਅਹ, ਤੁਹਾਡੇ ਭੰਬਲ ਭੂਸਾ ਪਾ ਰਹੇ ਆ ਜਾਖੜ ਸਾਹਿਬ ਵੀ, ਬਾਜਵਾ ਵੀ ਤੇ ਆਪਣੇ ਰਾਜਾ ਵੜਿੰਗ ਵੀ, ਇਹ ਮੁੱਦੇ ਦੀ ਗੱਲ ਨਹੀਂ ਕਰਨਾ ਚਾਹੁੰਦੇ, ਸੱਚਾਈ ਤੇ ਨਹੀਂ ਆਉਣਾ ਚਾਹੁੰਦੇ। ਇਹਨਾਂ ਨੂੰ ਆਉਣਾ ਪਊਗਾ, ਜਿਹਨਾਂ ਨੂੰ ਭੱਜਣ ਨਹੀਂ ਦਿਆਂਗੇ ਇਹਨਾਂ ਨੂੰ ਹੁਣ ਅਸੀਂ।